ਦੋਸਤੋ, ਅਕਸਰ ਹੀ ਅਸੀਂ ਦੇਖਦੇ ਹਾਂ ਕਿ ਜਦੋਂ ਕਿਸੇ ਇਨਸਾਨ ਨਾਲ ਕੋਈ ਵਧੀਕੀ ਹੁੰਦੀ ਹੈ ਜਾਂ ਕੋਈ ਜ਼ੋਰ ਜ਼ਬਰਦਸਤੀ ਹੁੰਦੀ ਹੈ, ਤਾਂ ਉਹ ਅਕਸਰ ਗਲਤ ਦਿਸ਼ਾ ਵੱਲ ਭਟਕ ਜਾਂਦਾ ਤੇ ਗਲਤ ਦਿਸ਼ਾ ਵੱਲ ਭਟਕ ਕੇ ਉਹ ਮਾੜੇ ਕੰਮ ਕਰਨ ਲੱਗ ਪੈਂਦਾ, ਜਿਹਦੇ ਕਰਕੇ ਸਾਰਾ ਉਹਦੇ ਪਰਿਵਾਰ ਨੂੰ ਵੀ ਉਹਦਾ ਖਮਿਆਜਾ ਭੁਗਤਣਾ ਪੈਂਦਾ। ਸੋ ਉਹਦੇ ਨਾਲ ਰਿਲੇਟਡ ਮੈਂ ਤੁਹਾਨੂੰ ਇੱਕ sakhi ਸ਼ੇਅਰ ਕਰ ਰਿਹਾ। ਸੋ ਕਹਿੰਦੇ ਨੇ ਕਿ ਮਹਾਭਾਰਤ ਵਿੱਚ ਜਦੋਂ ਕਰਨ ਜਿਹੜਾ ਉਹ ਕੌਰਵਾਂ ਦੇ ਵੱਲ ਸੀ, ਤਾਂ ਲੋਕਾਂ ਨੇ ਉਸ ਨੂੰ ਕਿਹਾ ਵੀ ਤੈਨੂੰ ਧਰਮ ਦਾ ਸਾਥ ਦੇਣਾ ਚਾਹੀਦਾ, ਤੈਨੂੰ ਪਾਂਡਵਾਂ ਵੱਲ ਹੋਣਾ ਚਾਹੀਦਾ। ਪਰ ਉਸ ਨੂੰ ਇਹ ਸੀ ਵੀ ਮੈਂ ਅੱਜ ਜੋ ਵੀ ਹਾਂ ਦੁਰਯੋਧਨ ਕਰਕੇ ਹਾਂ, ਤਾਂ ਤਾਂ ਕਰਕੇ ਉਹ ਜਿਹੜਾ ਕੌਰਵਾਂ ਦਾ ਸਾਥ ਕਹਿੰਦਾ ਮੈਂ ਦੇ ਰਿਹਾ। ਸੋ ਉਹ ਇਸੇ ਸੰਬੰਧ ਵਿੱਚ ਜਦੋਂ ਮਹਾਭਾਰਤ ਵਿੱਚ ਕ੍ਰਿਸ਼ਨ ਜੀ ਨਾਲ ਵਾਰਤਾਲਾਪ ਹੁੰਦੀ ਆ, ਤਾਂ ਉਹ ਕ੍ਰਿਸ਼ਨ ਜੀ ਨੂੰ ਕਹਿੰਦਾ ਕਹਿੰਦਾ ਵੀ ਮੈਨੂੰ ਜਿਹੜਾ ਜੰਮਦਿਆਂ ਜਿਹੜਾ ਵੱਖ ਕਰ ਦਿੱਤਾ ਗਿਆ ਤੇ ਮੈਨੂੰ ਇੱਕ ਲਵਾਰਸ ਬੱਚੇ ਦੇ ਤੌਰ ਤੇ ਜਨਮ ਲੈਣਾ ਪਿਆ, ਇਸ ਵਿੱਚ ਮੇਰੀ ਕੀ ਗਲਤੀ ਸੀ? ਤੇ ਮੈਨੂੰ ਕਹਿੰਦੇ ਜਿਹੜਾ ਗੁਰੂ ਦਰੋਣਾਚਾਰੀਆ ਤੋਂ ਪੜ੍ਹਨ ਲਈ ਰੋਕਿਆ ਗਿਆ, ਕਿਉਂਕਿ ਮੈਨੂੰ ਜਿਹੜਾ ਕਸ਼ੱਤਰੀ ਨਹੀਂ ਸੀ ਮੰਨਿਆ ਗਿਆ। ਕਹਿੰਦਾ ਮੈਨੂੰ ਪਰਸ਼ੂਰਾਮ ਜੀ ਨੇ ਸ਼ਸਤਰ ਵਿੱਦਿਆ ਦਿੱਤੀ, ਪੜ੍ਹਾਇਆ, ਪਰ ਜਦੋਂ ਉਹਨਾਂ ਨੂੰ ਪਤਾ ਲੱਗਾ ਵੀ ਮੈਂ ਕਸ਼ੱਤਰੀ ਕਸ਼ੱਤਰੀ ਹਾਂ, ਤਾਂ ਉਹਨਾਂ ਮੈਨੂੰ ਸ਼ਰਾਪ ਦੇ ਦਿੱਤਾ ਕਿ ਜਦੋਂ ਮੈਨੂੰ ਇਹਦੀ ਸਭ ਤੋਂ ਵੱਧ ਲੋੜ ਹੋਏ ਤਾਂ ਮੈਂ ਭੁੱਲ ਜਾਵਾਂ। ਤੇ ਫਿਰ ਕਹਿੰਦੇ ਵੀ ਮੈਨੂੰ ਦਰੋਪਦੀ ਦੇ ਵਿਆਹ ਦੇ ਵਿੱਚ ਅਪਮਾਨਿਤ ਕੀਤਾ ਗਿਆ। ਮਾਤਾ ਕੁੰਤੀ ਨੇ ਮੈਨੂੰ ਕਹਿੰਦਾ ਐਂਡ ਤੇ ਸਭ ਕੁਝ ਸੱਚ ਦੱਸਿਆ ਤਾਂ ਜੋ ਦੂਜਿਆਂ ਦੀ ਜਿਹੜੀ ਜਨਮ ਜਿਹੜੀ ਜਾਨ ਹੈ ਬਚ ਸਕੇ। ਬਟ ਕਹਿੰਦਾ ਹੁਣ ਮੈਂ ਅੱਜ ਜੋ ਵੀ ਹੈ ਇਸ ਟਾਈਮ ਉਹ ਦੁਰਯੋਧਨ ਦੀ ਕਰਕੇ ਆ। ਸੋ ਤੁਸੀਂ ਦੱਸੋ ਵੀ ਮੈਂ ਕਿੱਥੇ ਗਲਤ ਹਾਂ? ਤਾਂ ਕ੍ਰਿਸ਼ਨ ਜੀ ਉਹਨੂੰ ਬੜੇ ਪਿਆਰ ਨਾਲ ਸਮਝਾਉਂਦੇ ਨੇ, ਕਹਿੰਦੇ ਵੀ ਜਦੋਂ ਮੇਰਾ ਜਨਮ ਜਿਹੜਾ ਉਹ ਜੇਲ੍ਹ ਵਿੱਚ ਹੋਇਆ ਸੀ ਤੇ ਮੇਰੀ ਜਿਹੜੀ ਮੌਤ ਆ ਮੇਰੇ ਜਨਮ ਤੋਂ ਪਹਿਲਾਂ ਮੇਰਾ ਜਿਹੜਾ ਇੰਤਜ਼ਾਰ ਕਰਦੀ ਪਈ ਸੀ ਤੇ ਮੈਨੂੰ ਜੰਮਦੇ ਮੇਰੇ ਮਾਂ ਪਿਓ ਤੋਂ ਵੱਖ ਕਰ ਦਿੱਤਾ ਗਿਆ। ਤੇ ਕਹਿੰਦੇ ਵੀ ਜਦੋਂ ਤੇਰਾ ਜਿਹੜਾ ਜਨਮ ਆ ਬਚਪਨ ਉਹ ਜਿਹੜਾ ਘੋੜਿਆਂ ਤੀਰਾਂ ਤਲਵਾਰਾਂ ਦੇ ਵਿੱਚ ਤੂੰ ਪੈਦਾ ਹੋਇਆ, ਤੇ ਮੈਂ ਕਹਿੰਦਾ ਜੰਗਲ ਵਿੱਚ ਮੱਝਾਂ ਗਾਵਾਂ ਦੇ ਵਿੱਚ ਪੈ ਜਿਹੜਾ ਆਪਣਾ ਬਚਪਨ ਕੱਟਿਆ। ਉਸ ਤੋਂ ਬਾਅਦ ਉਹ ਕਹਿੰਦੇ ਵੀ ਤੈਨੂੰ ਜਿਹੜਾ ਤੇਰੇ ਮਨਪਸੰਦ ਦੀ ਔਰਤ ਨਾਲ ਵਿਆਹ ਕਰਨ ਦਾ ਜਿਹੜਾ ਮੌਕਾ ਮਿਲਿਆ, ਤੇ ਕਹਿੰਦੇ ਜਿਹਨੂੰ ਮੈਂ ਪਿਆਰ ਕਰਦਾ ਸੀ ਉਹਦੇ ਨਾਲ ਮੈਂ ਵਿਆਹ ਨਹੀਂ ਕਰਾ ਸਕਿਆ, ਮੈਨੂੰ ਉਹਨਾਂ ਨਾਲ ਵਿਆਹ ਕਰਾਉਣਾ ਪਿਆ ਜਿਹੜੀਆਂ ਮੈਂ ਰਾਜਨੀਤੀ 'ਚ ਜਾਂ ਰਾਖਸ਼ਾਂ 'ਚ ਯੁੱਧ ਯੁੱਧ 'ਚ ਛੁਡਾ ਕੇ ਜਿਹੜੀਆਂ ਲਿਆਂਦੀਆਂ ਸੀ ਔਰਤਾਂ, ਉਹਨਾਂ ਨਾਲ ਮੈਨੂੰ ਵਿਆਹ ਕਰਾਉਣਾ ਪਿਆ। ਕਹਿੰਦੇ ਵੀ ਮੈਨੂੰ ਮਾਰਨ ਦੀਆਂ ਅਨੇਕਾਂ ਕੋਸ਼ਿਸ਼ਾਂ ਹੋਈਆਂ ਤਾਂ ਲੋਕੀ ਸਮਝਦੇ ਸੀ ਕਿ ਸ਼ਾਇਦ ਇਹ ਸਾਡੀ ਸਮੱਸਿਆ ਦਾ ਕਾਰਨ ਆ। ਉਸ ਤੋਂ ਬਾਅਦ ਕਹਿੰਦੇ ਵੀ ਮੈਨੂੰ ਆਪਣੀ ਬਰਾਦਰੀ ਨੂੰ ਜਰਾਸੰਧ ਤੋਂ ਬਚਾਉਣ ਲਈ ਜਮਨਾ ਪਾਰ ਜਾਣਾ ਪਿਆ ਤੇ ਲੋਕੀ ਮੈਨੂੰ ਜਿਹੜਾ ਉਹ ਕਾਇਰ ਸਮਝਣ ਲੱਗ ਪਏ। ਕਹਿੰਦਾ ਵੀ ਹੁਣ ਜੇ ਤੂੰ ਯੁੱਧ ਜਿੱਤਦਾ ਹੈ ਤਾਂ ਤੈਨੂੰ ਮਾਣ ਸਨਮਾਨ ਮਿਲੂਗਾ, ਤੇ ਪਰ ਮੈਨੂੰ ਜਿਹੜਾ ਇਸ ਯੁੱਧ ਦੀਆਂ ਸਮੱਸਿਆਵਾਂ ਲਈ ਜ਼ਿੰਮੇਵਾਰ ਠਹਿਰਾਇਆ ਜਾਊਗਾ, ਕਿਉਂਕਿ ਜਿਹੜੀ ਮਾਤਾ ਸ਼੍ਰੀ ਗੰਧਾਰੀ ਜੀ ਸੀ ਉਹਨਾਂ ਨੇ ਕ੍ਰਿਸ਼ਨ ਨੂੰ ਯਾਦਵ ਕੁਲ ਦੇ ਨਾਸ਼ ਦਾ ਸ਼ਰਾਪ ਦੇ ਦਿੱਤਾ ਸੀ। ਸੋ ਕ੍ਰਿਸ਼ਨ ਜੀ ਸਾਨੂੰ ਸਮਝਾਉਂਦੇ ਆ ਵੀ ਕਿਸੇ ਦੀ ਵੀ ਜ਼ਿੰਦਗੀ ਜਿਹੜੀ ਸੌਖੀ ਨਹੀਂ ਹੁੰਦੀ, ਹਰ ਇੱਕ ਦੀ ਜ਼ਿੰਦਗੀ ਵਿੱਚ ਰੁਕਾਵਟਾਂ ਹੁੰਦੀਆਂ ਨੇ, ਕਿਸੇ ਦੀ ਵੀ ਜ਼ਿੰਦਗੀ ਸਰਲ ਤੇ ਸਮਤੋਲ ਨਹੀਂ ਹੁੰਦੀ। ਸਾਡੇ ਦਿਮਾਗ ਨੂੰ ਪਤਾ ਹੁੰਦਾ ਹੈ ਵੀ ਸਹੀ ਕੀ ਹੈ। ਇਹ ਕਹਿੰਦੇ ਜ਼ਰੂਰੀ ਨਹੀਂ ਹੈਗਾ ਵੀ ਸਾਡਾ ਕਿੰਨੀ ਵਾਰੀ ਅਪਮਾਨ ਹੋਇਆ, ਕਿੰਨੀ ਵਾਰੀ ਅਸਾਂ ਆਪਾਂ ਡਿੱਗੇ, ਜ਼ਰੂਰੀ ਇਹ ਆ ਕਿ ਆਪਾਂ ਉਸ ਵਕਤ ਉਸ ਦੇ ਖਿਲਾਫ ਕਿਵੇਂ ਖੜ੍ਹੇ ਹੋਏ ਆ।
ਕਹਿੰਦੇ ਵੀ ਜ਼ਿੰਦਗੀ ਜਿਹੜੀ ਆ ਉਹ ਜ਼ਰੂਰ ਔਖੀ ਹੋ ਸਕਦੀ ਆ, ਪਰ ਜਿਹੜਾ ਜ਼ਿੰਦਗੀ ਦਾ ਦਰਦ ਆ ਉਹ ਗਲਤ ਰਸਤੇ ਤੇ ਜਾਣ ਦਾ ਸਾਨੂੰ ਲਾਇਸੈਂਸ ਨਹੀਂ ਹੈਗਾ ਵੀ ਸਾਨੂੰ ਦਰਦ ਆ, ਆਪਾਂ ਜ਼ਿੰਦਗੀ ਨੇ ਦਰਦ ਦਿੱਤਾ ਤੇ ਆਪਾਂ ਗਲਤ ਰਸਤੇ ਤੇ ਜਾਈਏ। ਸੋ ਜ਼ਿੰਦਗੀ ਕਹਿੰਦੇ ਔਖੀ ਹੋ ਸਕਦੀ ਆ, ਪਰ ਜਿਹੜੀ ਕਿਸਮਤ ਆ ਉਹ ਕਦੇ ਵੀ ਪੈਰੀਂ ਪਈ ਜੁੱਤੀ ਤੇ ਨਿਰਭਰ ਨਹੀਂ ਕਰਦੀ। ਉਹ ਸਾਡੇ ਵੱਲੋਂ ਪੁੱਟੇ ਹੋਏ ਕਦਮ ਤੇ ਨਿਰਭਰ ਕਰਦੀ ਹੈ ਵੀ ਆਪਾਂ ਉਸ ਵਕਤ ਕਦਮ ਕਿਹੜੇ ਪਾਸੇ ਗਲਤ ਪੁੱਟਿਆ। ਸੋ ਇਹੀ ਇੱਕ ਸਟੋਰੀ ਦਾ ਮਤਲਬ ਹੈ sakhi ਦਾ, ਕਿਉਂਕਿ ਕਿਸੇ ਵੇਲੇ ਵੀ ਕੋਈ ਮਾੜਾ ਕੰਮ ਹੁੰਦਾ ਜਾਂ ਤੁਹਾਡੇ ਨਾਲ ਕੋਈ ਅਪਮਾਨਿਤ ਹੁੰਦਾ ਜਾਂ ਕੋਈ ਮਾੜਾ ਵਧੀਕੀ ਹੁੰਦੀ ਆ, ਸੋ ਸਾਨੂੰ ਉਸ ਤੋਂ ਬਾਅਦ ਕੋਈ ਵੀ ਜਿਹੜਾ ਕਦਮ ਆ ਉਹ ਸੋਚ ਸਮਝ ਕੇ ਪੁੱਟਣਾ ਚਾਹੀਦਾ ਤੇ ਇਹ ਆਪਣੇ ਮਨ ਨੂੰ ਸ਼ਾਂਤ ਰੱਖ ਕੇ ਪੁੱਛਣਾ ਚਾਹੀਦਾ ਵੀ ਜਿਹੜਾ ਮੈਂ ਕਦਮ ਪੁੱਟ ਰਿਹਾ ਉਸ ਨਾਲ ਕਿਸੇ ਨੂੰ ਹਾਨੀ ਤਾਂ ਨਹੀਂ ਹੋ ਰਹੀ, ਮੇਰੇ ਘਰਦਿਆਂ ਨੂੰ ਕੋਈ ਮਗਰੋਂ ਪਰੇਸ਼ਾਨੀ ਤਾਂ ਨਹੀਂ ਹੋ ਗਈ ਜੇ ਮੈਂ ਇਹ ਕੰਮ ਕਰਾਂਗਾ। ਕਿਉਂਕਿ ਜੇ ਆਪਾਂ ਗਲਤ ਕੰਮ ਕਰਦੇ ਹਾਂ ਤੇ ਉਹਦੇ ਨਾਲ ਸਾਡੇ ਸਾਰੇ ਪਰਿਵਾਰ ਨੂੰ ਜਾਂ ਆਸੇ-ਪਾਸੇ ਦੇ ਜਿਹੜੇ ਰਿਸ਼ਤੇਦਾਰ ਆ ਜਾਂ ਕੋਈ ਵੀ, ਉਹਨਾਂ ਨੂੰ ਨਾਲ ਸਰਵਾਈਵ ਕਰਨਾ ਪੈਂਦਾ, ਜਿਹੜਾ ਕਿ ਅੱਜ ਕੱਲ੍ਹ ਤੁਸੀਂ ਦੇਖਦੇ ਹੀ ਹੋ ਸਮਾਜ 'ਚ ਹੋ ਰਿਹਾ। ਸੋ ਹਰ ਇੱਕ ਦੇ ਨਾਲ ਪਿਆਰ ਮਿਲਾਪ ਨਾਲ ਰਹੋ। ਜੇ ਕਿਤੇ ਕੋਈ ਵਧੀਕੀ ਹੋ ਵੀ ਜਾਂਦੀ ਆ ਤਾਂ ਉਸ ਨੂੰ ਪਿਆਰ ਨਾਲ ਬੈਠ ਕੇ ਸੁਲਝਾ ਲਓ, ਕਿਉਂਕਿ ਜਿਵੇਂ ਦਾ ਅੱਜ ਕੱਲ੍ਹ ਸਮਾਂ ਚੱਲ ਰਿਹਾ, ਕੋਈ ਨਹੀਂ ਪਤਾ ਕਦੋਂ ਕਿਸੇ ਨੇ ਚੱਲ ਜਾਣਾ। ਤੇ ਸੋ ਸਾਰੇ ਰਲ ਮਿਲ ਕੇ ਰਹੋ, ਚੰਗੇ ਕੰਮ ਕਰੋ, ਆਪਣੇ ਆਸੇ-ਪਾਸੇ ਦੇ ਜਿਹੜੇ ਲੋਕ ਆ ਉਹਨਾਂ ਨਾਲ ਪਿਆਰ ਨਾਲ ਰਹੋ, ਆਪਣੇ ਸਮਾਜ ਨੂੰ ਉੱਚਾ ਚੁੱਕਣ ਦੇ ਲਈ ਚੰਗੇ ਕੰਮ ਕਰੋ, ਚੰਗੇ ਇਨਸਾਨ ਬਣੋ। ਤੇ ਜੇ ਤੁਹਾਨੂੰ sakhi ਵਧੀਆ ਲੱਗਦੀ ਹੈ ਤਾਂ ਇਸ ਨੂੰ ਲਾਈਕ ਤੇ ਸ਼ੇਅਰ ਕਰ ਦਿਓ। ਧੰਨਵਾਦ ਜੀ।